ਨਮਸਕਾਰ ਦੋਸਤੋ, ਬੀਤੇ ਦਿਨੀ ਇੱਕ ਛੋਟੇ ਜਿਹੇ ਬੱਚੇ ਦੇ ਨਾਲ ਜਿਹੜਾ ਦਰਦਨਾਕ ਹਾਦਸਾ ਹੋਇਆ ਸੀਗਾ, ਜਿਹਨੂੰ ਇੱਕ ਪ੍ਰਵਾਸੀ ਭਈਏ ਵੱਲੋਂ ਯਾਨੀ ਕਿ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਸੀਗਾ, ਜਿਸ ਦੇ ਨਾਲ ਸਾਰੇ ਲੋਕਾਂ ਦੇ ਵਿੱਚ ਪੂਰੇ ਪੰਜਾਬ 'ਚ ਰੋਸ ਪਾਇਆ ਜਾ ਰਿਹਾ।
ਉਧਰ ਨਹੀਂ ਜਾਣਾ।
ਅੱਜ ਹਰਿਆਣਾ ਵਾਸੀਆਂ ਵੱਲੋਂ ਇੱਕ ਕੈਂਡਲ ਮਾਰਚ ਉਸ ਦੀ ਸ਼ਰਧਾਂਜਲੀ ਨੂੰ ਕੱਢਿਆ ਜਾ ਰਿਹਾ। ਆਓ ਦੇਖਦੇ ਹਾਂ। ਸਰ, ਇੱਕ ਬੀਤੇ ਦਿਨ ਜਿੱਦਾਂ ਬੱਚੇ ਦੇ ਨਾਲ ਬਹੁਤ ਦਰਦਨਾਕ ਹਾਦਸਾ ਹੋਇਆ ਸੀਗਾ ਤੇ ਉਹਦੇ ਵਿੱਚ ਜਿੱਦਾਂ ਪੂਰੇ ਪੰਜਾਬ ਦੇ ਵਿੱਚ ਇਹ ਰੋਸ ਪਾਇਆ ਜਾ ਰਿਹਾ ਤੇ ਤੁਹਾਨੂੰ ਨਹੀਂ ਲੱਗਦਾ ਕਿ ਕੈਂਡਲ ਮਾਰਚ ਦੇ ਨਾਲ ਨਾਲ ਸਾਨੂੰ ਇੱਕ ਇੱਦਾਂ ਦਾ ਕਾਨੂੰਨ ਬਣਾਉਣਾ ਚਾਹੀਦਾ ਕਿ ਜਿਹੜੇ ਇਹ ਹਾਦਸੇ ਹੋ ਰਹੇ ਆ, ਉਹ ਤੇ ਸਰਕਾਰਾਂ ਨੱਥ ਪਾਉਣ?
ਸਭ ਤੋਂ ਪਹਿਲਾਂ ਤੇ ਸਾਰੇ ਸਾਥੀਆਂ ਨੂੰ ਜਿਹੜੇ ਕਿ ਤੁਹਾਡੇ ਚੈਨਲ ਨੂੰ ਇਸ ਵੇਲੇ ਦੇਖ ਰਹੇ ਆ ਤੇ ਉਹਨਾਂ ਸਾਰੇ ਸਰੋਤਿਆਂ ਨੂੰ ਜੈ ਭੀਮ, ਜੈ ਸੰਵਿਧਾਨ। ਸੋ ਗੱਲ ਇਹ ਹੈ ਕਿ ਇਹ ਜਿਹੜੀਆਂ ਜ਼ਿੰਮੇਵਾਰੀਆਂ ਹੁੰਦੀਆਂ ਨਾ, ਇਹ ਸਰਕਾਰਾਂ ਦੀਆਂ ਹੁੰਦੀਆਂ। ਇਹ ਕੋਈ ਪਹਿਲੀ ਘਟਨਾ ਨਹੀਂ। ਇਹ ਪੰਜਾਬ ਦੇ ਵਿੱਚ ਅਨੇਕਾਂ ਅਜਿਹੀਆਂ ਘਟਨਾਵਾਂ ਹੋਈਆਂ, ਵੀਡੀਓ ਵੀ ਵਾਇਰਲ ਹੁੰਦੀਆਂ। ਤੁਸੀਂ ਦੇਖਿਆ ਹੋਣਾ ਕਿ ਜਿਹੜੇ ਪ੍ਰਵਾਸੀ ਆ, ਉਹ ਜਦੋਂ ਇੱਥੇ ਆ ਕੇ ਕੰਮ ਕਰਦੇ ਆ ਤੇ ਉਹਨਾਂ ਦਾ ਜਿਹੜਾ ਪਿਛਲੇ ਬੈਕਗਰਾਉਂਡ ਆ ਨਾ, ਜਿਹੜੀ ਮਤਲਬ ਮਾਨਸਿਕਤਾ ਆ ਕ੍ਰਿਮੀਨਲ, ਉਹ ਇੱਥੇ ਆ ਕੇ ਉਹੀ ਪ੍ਰੈਕਟਿਸ ਕਰਦੇ ਆ। ਸੋ ਇਹ ਸਰਕਾਰਾਂ ਦੀ ਜ਼ਿੰਮੇਵਾਰੀ ਆ ਕਿ ਕੋਈ ਪੰਜਾਬ ਦੇ ਵਿੱਚ ਇਸ ਤਰ੍ਹਾਂ ਦਾ ਕੋਈ ਸਕਰੀਨਿੰਗ ਕਰਨ, ਸਕਰੂਟਨੀ ਕਰਨ ਕਿ ਜਿਹੜੇ ਇਹੋ ਜਿਹੇ ਬੰਦੇ ਉਹਨਾਂ ਨੂੰ ਮਤਲਬ ਉਹਨਾਂ ਦੀ ਪੀਸੀ ਕਰਾਉਣ ਵੀ ਇਹ ਬੰਦੇ ਪਿੱਛੇ ਇਹਨਾਂ ਦਾ ਰਿਕਾਰਡ ਕੀ ਆ ਤੇ ਉਹਨਾਂ ਨੂੰ ਫੜ ਕੇ ਵਾਪਸ ਭੇਜਣ ਜਾਂ ਉਹਨਾਂ ਤੇ ਕੋਈ ਕਾਰਵਾਈ ਕਰਨ। ਜਦੋਂ ਇਹੋ ਜਿਹੀਆਂ ਗੱਲਾਂ ਜਦੋਂ ਸਮਾਂ ਰਹਿੰਦੇ ਸਰਕਾਰਾਂ ਨਹੀਂ ਐਕਸ਼ਨ ਕਰਦੀਆਂ, ਤਾਂ ਫਿਰ ਹਰਵੀਰ ਵਰਗੇ ਜਿਹੜੇ ਮਾਸੂਮ ਬੱਚੇ ਆ, ਉਹ ਇਹਨਾਂ ਵਰਗੇ ਅਪਰਾਧੀ ਲੋਕਾਂ ਦੇ ਫਿਰ ਸ਼ਿਕਾਰ ਹੁੰਦੇ ਆ। ਸਭ ਤੋਂ ਪਹਿਲਾਂ ਤੇ ਅਸੀਂ ਅੱਜ ਜਿੰਨੇ ਵੀ ਇੱਥੇ ਤੁਸੀਂ ਦੇਖ ਰਹੇ ਆ ਹਰਿਆਣੇ ਦੇ ਵਿੱਚ ਪਹਾੜੀ ਗੇਟ ਮੁਹੱਲੇ ਦੇ ਵਿੱਚ ਸਾਰਾ ਯੂਥ ਇਕੱਠਾ ਹੋਇਆ। ਕਿਸ ਕਰਕੇ ਹੋਇਆ? ਉਹਨਾਂ ਦੇ ਮਨ ਵਿੱਚ ਰੋਸ ਆ ਕਿ ਇੱਕ ਪ੍ਰਵਾਸੀ ਨੇ ਜਿਹੜਾ ਆ ਪੰਜਾਬ ਦੇ ਇੱਕ ਛੋਟੇ ਜਿਹੇ ਮਾਸੂਮ ਬੱਚਾ, ਜਿਹਨੇ ਹਾਲੇ ਉਹਨੇ ਦੁਨੀਆ ਦੇਖਣੀ ਸੀ, ਉਹਦੇ ਮਾਂ-ਬਾਪ ਦੇ ਉਹਦੇ ਪ੍ਰਤੀ ਸੁਪਨੇ ਸੀ ਕਿ ਸਾਡਾ ਬੱਚਾ ਵੱਡਾ ਹੋਊਗਾ, ਇਹਨੂੰ ਅਸੀਂ ਇੱਕ ਵੱਡਾ ਕੋਈ ਬਿਜ਼ਨਸਮੈਨ ਬਣਾਵਾਂਗੇ ਜਾਂ ਉਹਨੂੰ ਕੋਈ ਅਫਸਰ ਬਣਾਵਾਂਗੇ। ਉਹ ਸਾਰੇ ਚਕਨਾਚੂਰ ਹੋ ਗਏ ਇਸ ਨਲਾਇਕ ਦੀ ਵਜ੍ਹਾ ਨਾਲ, ਇਸ ਅਪਰਾਧੀ ਕਿਸਮ ਦੇ ਇਸ ਪ੍ਰਵਾਸੀ ਦੀ ਵਜ੍ਹਾ ਨਾਲ। ਤੇ ਉਹ ਮਾਂ-ਬਾਪ ਕਿੱਦਾਂ ਦੁਖੀ ਆ, ਤੁਸੀਂ ਵੀਡੀਓ ਦੇਖੀਆਂ, ਮਤਲਬ ਰੌਂਗਟੇ ਖੜੇ ਹੁੰਦੇ ਆ, ਦਿਲ ਦਹਿਲਾਉਣ ਵਾਲੀਆਂ ਜਿਹੜੀਆਂ ਉਹਨਾਂ ਦੀਆਂ, ਜਦੋਂ ਆਪਾਂ ਵੀਡੀਓ ਦੇਖਦੇ ਆ ਤਾਂ ਰੂਹ ਕੰਬਦੀ ਆ। ਤੇ ਇਹੋ ਜਿਹੇ ਦਰਿੰਦਿਆਂ ਨੂੰ ਜਿਹੜੀ ਆ ਮਤਲਬ ਇਮੀਡੀਏਟਲੀ ਇਦਾਂ ਦੀ ਫੈਸਲਾ ਕੋਰਟ ਨੂੰ ਸੁਣਾਉਣਾ ਚਾਹੀਦਾ ਕਿ ਉਹਨੂੰ ਫਾਂਸੀ ਤੇ ਟੰਗਣਾ ਚਾਹੀਦਾ, ਤਾਂ ਕਿ ਬਾਕੀ ਜਿਹੜੇ ਲੋਕ ਆ ਉਹਨਾਂ ਨੂੰ ਵੀ ਨਸੀਹਤ ਹੋਵੇ ਕਿ ਅਸੀਂ ਕੋਈ ਇਹੋ ਜਿਹਾ ਕ੍ਰਾਈਮ ਨਹੀਂ ਕਰਨਾ। ਪਰ ਬੜੇ ਦੁੱਖ ਦੀ ਗੱਲ ਆ ਕਿ ਸਾਡਾ ਮੁੱਖ ਮੰਤਰੀ ਜਿਹੜਾ ਆ ਉਹ ਉਹਦਾ ਦੁੱਖ ਘੱਟ ਕਰ ਰਿਹਾ ਤੇ ਪ੍ਰਵਾਸੀਆਂ ਨੂੰ ਬਚਾਉਣ ਦੀ ਗੱਲ ਕਰ ਰਿਹਾ।
ਤਾਂ ਇੱਕ ਸਰ, ਜਿੱਦਾਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਿਹੜੇ ਕਾਨੂੰਨ ਬੜੇ ਸਖਤ ਬਣੇ ਹੋਏ, ਉੱਥੇ ਇਦਾਂ ਦੇ ਅਪਰਾਧਿਕ ਮਾਮਲੇ ਬਹੁਤ ਘੱਟ ਹੁੰਦੇ ਆ, ਪਰ ਇੱਥੇ ਇੱਕ ਕਾਨੂੰਨ ਨਹੀਂ ਹੋਣ ਕਰਕੇ ਅਪਰਾਧਿਕ ਮਾਮਲੇ ਪਹਿਲਾਂ ਵੀ ਕਈ ਹੋ ਚੁੱਕੇ, ਹੁਣ ਵੀ ਹੋਏ ਸਰ।
ਵਿਦੇਸ਼ਾਂ ਦੀ ਜੇ ਗੱਲ ਕਰੀਏ ਅਸੀਂ ਉਹਨਾਂ ਤੋਂ, ਦੇਖੋ, ਮੈਂ ਕਹਿਣਾ ਨਹੀਂ ਚਾਹੁੰਦਾ, ਫਿਰ ਵੀ ਭਾਰਤ ਸਾਡਾ ਆ, ਅਸੀਂ ਇੱਥੋਂ ਦੇ ਨਾਗਰਿਕ ਆ, ਪਰ ਉਹ ਸਾਡੇ ਤੋਂ ਬਹੁਤ ਅੱਗੇ ਨੇ। ਉੱਥੇ ਜਿਹੜਾ ਲਾਅ ਆ, ਉਹਦੇ ਵਿੱਚ ਕੋਈ ਵੀ ਪੋਲੀਟੀਕਲ ਬੰਦਾ ਨਾ ਦਖਲ ਨਹੀਂ ਦਿੰਦਾ। ਉੱਥੇ ਉਹਨਾਂ ਨੂੰ ਮਤਲਬ ਫ੍ਰੀ ਹੈਂਡ ਕੀਤਾ ਗਿਆ ਹੈ ਪੁਲਿਸ ਨੂੰ ਕਿ ਤੁਸੀਂ ਲਾਅ ਐਂਡ ਆਰਡਰ ਮੇਨਟੇਨ ਕਰਨਾ, ਅਨੁਸ਼ਾਸਨ ਬਣਾ ਕੇ ਰੱਖਣਾ, ਅਗਰ ਕੋਈ ਉਹਨੂੰ ਭੰਗ ਕਰਦਾ, ਉਹਦੇ ਖਿਲਾਫ ਸਖਤ ਕਾਰਵਾਈ ਕਰੋ। ਇਸ ਕਰਕੇ ਉੱਥੇ ਇਹੋ ਜਿਹੇ ਮਾਮਲੇ ਦੇਖਣ ਵਿੱਚ ਘੱਟ ਆਉਂਦੇ ਆ। ਹੁਣ ਤੁਸੀਂ ਦੇਖਿਆ ਹੋਣਾ ਵੀ ਉੱਥੇ ਜੇ ਕਿਸੇ ਨੇ ਅਮਰੀਕਾ ਦੇ ਵਿੱਚ ਟਰੱਕ ਹੀ ਯੂ ਟਰਨ ਲਿਆ ਤੇ ਕਿੰਨਾ ਜ਼ਿਆਦਾ ਉਹਨੂੰ ਮਤਲਬ 42 ਸਾਲ ਦੀ ਸਜ਼ਾ ਐਵੇਂ ਹਫ਼ਤੇ ਦੇ ਵਿੱਚ ਹੀ ਸੁਣਾਤੀ। ਤੇ ਸਾਡੇ ਇੱਥੇ ਜਿਹੜੇ ਆ, ਜੇ ਅੱਜ ਇੱਥੇ ਇਹੋ ਜਿਹੇ ਪ੍ਰਵਾਸੀ ਜਿਹੜੇ ਆ, ਜਿਹੜੇ ਅਪਰਾਧੀ ਕਿਸਮ ਦੇ ਆਏ ਹੋਏ ਆ, ਤੇ ਉਹਨਾਂ ਦੇ ਆਧਾਰ ਕਾਰਡ ਕੌਣ ਬਣਾਉਂਦਾ? ਜਿਹੜੇ ਸਾਡੇ ਚੁਣੇ ਹੋਏ ਐਮਐਲਏ ਆ, ਆਪਣੀਆਂ ਵੋਟਾਂ ਦੀ ਖਾਤਰ ਉਹਨਾਂ ਦੇ ਆਧਾਰ ਕਾਰਡ ਬਣਾ ਰਹੇ, ਵੋਟਾਂ ਬਣਾ ਰਹੇ ਆ, ਤੇ ਆਪਣੇ ਲੋਕਾਂ ਦੀਆਂ ਵੋਟਾਂ ਨਹੀਂ ਬਣਾਉਂਦੇ। ਉਹ ਵਿਚਾਰੇ ਕਈ ਵਾਰੀ ਮਗਰ ਮਗਰ ਇਹਨਾਂ ਦੇ ਘੁੰਮਦੇ ਆ ਜੀ, ਸਾਡੇ ਵੋਟਾਂ ਬਣਾਓ, ਉਹਨਾਂ ਨੂੰ ਇਗਨੋਰ ਕਰਦੇ ਆ, ਉਹਨਾਂ ਦੀਆਂ ਵੋਟਾਂ ਬਣਾਉਂਦੇ ਆ। ਤੇ ਸ਼ੈਲਟਰ ਕਿਹਨਾਂ ਨੇ ਦਿੱਤੀ ਪੰਜਾਬ 'ਚ ਉਹਨਾਂ ਨੂੰ? ਇਹਨਾਂ ਨੇ ਦਿੱਤੀ ਆ। ਤੇ ਅੱਜ ਹਰਵੀਰ ਦੇ ਨਾਲ, ਉਹਦੇ ਪਰਿਵਾਰ ਨਾਲ ਖੜੇ ਵੀ ਉਹ ਹੋਣ ਨੂੰ ਤਿਆਰ ਨਹੀਂ ਆ, ਜਿਨ੍ਹਾਂ ਰਾਜਨੀਤਿਕ ਲੋਕਾਂ ਨੇ ਇਹਨਾਂ ਦੀਆਂ ਵੋਟਾਂ ਬਣਾਈਆਂ। ਖੜੇ ਕੌਣ ਆ? ਆਹ ਯੂਥ ਖੜਾ ਆ। ਤੁਸੀਂ ਦੇਖ ਲਓ, ਸਾਰਾ ਜਿਹੜਾ ਯੂਥ ਆ, ਇਹਨਾਂ ਨੂੰ ਦੁੱਖ ਆ ਕਿ ਉਹ ਬੱਚਾ ਜਿਹੜਾ ਸਾਡਾ ਸੀ, ਸਾਡੇ ਪਰਿਵਾਰਾਂ 'ਚੋਂ ਬੱਚਾ ਸੀ, ਇਹ ਉਹਦੇ ਨਾਲ ਇਹੋ ਜਿਹਾ ਜਿਹੜਾ ਨਹੀਂ ਕੰਮ ਹੋਣਾ ਚਾਹੀਦਾ ਜਿਹੜਾ ਹੋਇਆ। ਤੇ ਅਸੀਂ ਉਸ ਘਟਨਾ ਦੀ ਨਿੰਦਾ ਕਰਦੇ ਹੋਏ ਸਾਰਾ ਯੂਥ ਅੱਜ ਇਸ ਕਰਕੇ ਕੈਂਡਲ ਮਾਰਚ ਕੱਢ ਰਿਹਾ ਕਿ ਉਸ ਪਰਿਵਾਰ ਨੂੰ ਵੀ ਹੌਸਲਾ ਮਿਲੇ ਜਿਨ੍ਹਾਂ ਦਾ ਉਹ ਬੱਚਾ ਆ, ਤੇ ਨਾਲ ਨਾਲ ਇਹ ਸਾਰੇ ਯੂਥ ਦੇ ਵਿੱਚ ਮਨ ਦੇ ਵਿੱਚ ਜਿਹੜਾ ਗੁੱਸਾ ਹੈ, ਉਹ ਇਹ ਆ ਕਿ ਜਿਹੜੀ ਸਰਕਾਰਾਂ ਦੀ ਨਲਾਇਕੀ ਆ, ਉਹਦੇ ਕਰਕੇ ਉਹ ਬੱਚਾ ਚਲਾ ਗਿਆ। ਪਰ ਇਹਨਾਂ ਦੀ ਮੰਗ ਆ ਕਿ ਉਹਨੂੰ ਜਲਦ ਤੋਂ ਜਲਦ ਫਾਂਸੀ ਸਜ਼ਾ ਹੋਣੀ ਚਾਹੀਦੀ ਹੈ ਤਾਂ ਕਿ ਜਿਹੜਾ ਅਪਰਾਧੀ ਬਚਣਾ ਨਹੀਂ ਚਾਹੀਦਾ।
ਇੱਕ ਸਰ ਲਾਸਟ ਸਵਾਲ ਹੈਗਾ, ਜਿੱਦਾਂ ਪੰਜਾਬ ਦੇ ਮੁੱਖ ਮੰਤਰੀ ਹੈਗੇ ਆ, ਉਹ ਕਹਿ ਰਹੇ ਆ ਕਿ ਯਾਨੀ ਕਿ ਜੇਕਰ ਕਿਸੇ ਨੇ ਵੀ ਪ੍ਰਵਾਸੀਆਂ ਦੇ ਉੱਤੇ ਕੋਈ ਵੀ ਇਦਾਂ ਦੀ ਕੋਈ ਘਟਨਾ ਕੀਤੀ ਤਾਂ ਉੱਤੇ ਸਖਤ ਕਾਰਵਾਈ ਹੋਵੇਗੀ ਸਰ, ਉਹਨਾਂ ਦਾ ਬਿਆਨ ਵੀ ਆਇਆ ਸੀਗਾ।
ਬੜੇ ਅਫਸੋਸ ਦੀ ਗੱਲ ਆ, ਇਦਾਂ ਨਹੀਂ ਕਹਿਣਾ ਚਾਹੀਦਾ। ਗੁੱਸਾ ਆ ਲੋਕਾਂ ਦੇ ਮਨ ਦੇ ਵਿੱਚ। ਹੁਣ ਲੋਕਾਂ ਨੂੰ ਇਹ ਲੱਗਦਾ ਆ ਕਿ ਜੇ ਅਸੀਂ ਪਿੰਡਾਂ ਦੇ ਵਿੱਚ ਇਹਨਾਂ ਦੇ ਉੱਪਰ ਜਿਹੜਾ ਆ ਨਾ ਮਤੇ ਪਾਵਾਂਗੇ ਤੇ ਕੱਲ੍ਹ ਨੂੰ ਉਹਨਾਂ ਦੇ ਬੱਚੇ ਵੀ ਤਾਂ ਹੈ। ਭਗਵੰਤ ਮਾਨ ਜੀ, ਤੁਹਾਡੇ ਬੱਚੇ ਤਾਂ ਬਾਹਰ ਬੈਠੇ ਆ ਤੇ ਚਲੋ ਇੱਕ ਤੁਹਾਡੀ ਹਾਲੇ ਛੋਟੀ ਬੇਟੀ ਆ, ਤੇ ਜਿਹੜੇ ਲੋਕਾਂ ਦੇ ਬੱਚੇ ਆ ਛੋਟੇ ਛੋਟੇ, ਉਹਨਾਂ ਦੀ ਰਾਖੀ ਕੌਣ ਕਰੂਗਾ? ਉਹਨਾਂ ਨੂੰ ਤਾਂ ਡਰ ਲੱਗਣਾ ਹੀ ਆ ਤੇ ਉਹਨਾਂ ਨੇ ਮਤੇ ਵੀ ਪਾਉਣੇ ਆ। ਤੇ ਜੇ ਉਹ ਮਤੇ ਪਾ ਰਹੇ ਆ, ਹਾਂ ਇਹ ਗੱਲ ਆ ਵੀ ਮਤੇ ਪਾਉਣ ਤੋਂ ਪਹਿਲਾਂ ਤੁਸੀਂ ਕੈਬਨਿਟ ਮੀਟਿੰਗ ਬੁਲਾਓ, ਤੁਸੀਂ ਵਿਧਾਨ ਸਭਾ ਦੇ ਵਿੱਚ ਸੈਸ਼ਨ ਬੁਲਾਓ, ਉੱਥੇ ਬੁਲਾ ਕੇ ਕੋਈ ਕਾਨੂੰਨ ਬਣਾਓ। ਅਸੀਂ ਨਹੀਂ ਕਹਿੰਦੇ ਕਿ ਵੀ ਸਾਰਿਆਂ ਨੂੰ ਆਪਾਂ ਅਪਰਾਧੀ ਬਣਾ ਦਈਏ ਜੇ ਇੱਕ ਨੇ ਗਲਤੀ ਕੀਤੀ ਆ, ਪਰ ਤੁਹਾਡਾ ਇਹ ਤਾਂ ਫਰਜ਼ ਬਣਦਾ ਨਾ ਕਿ ਸਾਡੇ ਗੁਆਂਢੀ ਜਿਹੜਾ ਆ ਸੂਬਾ ਹਿਮਾਚਲ ਆ, ਜੰਮੂ ਕਸ਼ਮੀਰ ਆ, ਉੱਥੇ ਜਿਹੜੇ ਸਾਡੇ ਪੰਜਾਬੀ ਕੰਮ ਕਰਨ ਜਾਂਦੇ, ਉੱਥੇ ਜ਼ਮੀਨ ਨਹੀਂ ਖਰੀਦ ਸਕਦਾ। ਤੇ ਤੁਸੀਂ ਕਾਨੂੰਨ ਬਣਾਓ ਵੀ ਇੱਥੇ ਕੋਈ ਵੀ ਪ੍ਰਵਾਸੀ ਆ ਸਕਦਾ, ਕੰਮ ਕਰੇ, ਪਰ ਉਹ ਜ਼ਮੀਨ ਨਹੀਂ ਲਊਗਾ ਤੇ ਉਹਦੀ PCC ਕਰਾਉਣ, ਉਹਦੀ ਵੈਰੀਫਿਕੇਸ਼ਨ ਕਰਾਉਣ ਕਿ ਉਹ ਪਿੱਛੋਂ ਜਿਹੜਾ ਕਿੱਥੋਂ ਆਇਆ, ਉਹਦਾ ਪਿੱਛੇ ਰਿਕਾਰਡ ਕੀ ਆ। ਜਦੋਂ ਇਹ ਸਾਰਾ ਕੁਝ ਹੋਏਗਾ, ਮੈਨੂੰ ਲੱਗਦਾ ਵੀ ਪੰਜਾਬ 'ਚ ਸਾਰਾ ਕੁਝ ਠੀਕ ਹੋ ਜਾਏਗਾ। ਪਰ ਇਹ ਕਹਿਣਾ ਕਿ ਜੇ ਜਿਹੜਾ ਮਤੇ ਪਾਊਗਾ ਕਾਰਵਾਈ ਕਰਾਂਗੇ, ਭਗਵੰਤ ਮਾਨ ਜੀ, ਇਦਾਂ ਦੀਆਂ ਗੱਲਾਂ ਨਹੀਂ ਕਰੀਦੀਆਂ। ਪਰਿਵਾਰ ਨਾਲ ਦੁੱਖ ਕਰੋ, ਉਹਨਾਂ ਦਾ ਬੱਚਾ ਮਰਿਆ ਆ, ਜਿਹੜਾ ਬਹੁਤ ਮਾਸੂਮ ਬੱਚਾ ਆ, ਤੁਸੀਂ ਉਹਨਾਂ ਨਾਲ ਆ ਕੇ ਉਹਨਾਂ ਨੂੰ ਮਿਲੋ ਆ ਕੇ। ਤੁਹਾਡਾ ਫਰਜ਼ ਬਣਦਾ ਸੀ, ਤੁਸੀਂ ਮੁੱਖ ਮੰਤਰੀ ਆ, ਐਡੀ ਵੱਡੀ ਘਟਨਾ ਹੋ ਗਈ ਕਿ ਬੱਚਾ ਜਿਹੜਾ ਆ ਉਹ ਮਤਲਬ ਖਤਮ ਹੋ ਗਿਆ, ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਆ, ਸਾਰਾ ਪੰਜਾਬ ਰੋ ਰਿਹਾ, ਤਾਂ ਤੁਸੀਂ ਕਿਉਂ ਹਾਲੇ ਚੰਡੀਗੜ੍ਹ ਬੈਠੇ? ਆ ਕੇ ਉਹਨਾਂ ਨਾਲ ਮਿਲੋ, ਫੇਰ ਗੱਲ ਕਰੋ ਕਿ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਇਹ ਹਾਲਾਤ ਠੀਕ ਕਰਨੇ ਆ। ਪੰਜਾਬੀਆਂ ਦੇ ਮਨ 'ਚ ਗੁੱਸਾ ਹੈ ਇਸ ਵੇਲੇ। Thank you.
ਭਈਏ ਭਜਾਓ।
ਪੰਜਾਬ ਬਚਾਓ।
ਭਈਏ ਭਜਾਓ। ਪੰਜਾਬ ਬਚਾਓ। ਭਈਏ ਭਜਾਓ। ਪੰਜਾਬ ਬਚਾਓ। ਭਈਏ ਭਜਾਓ। ਪੰਜਾਬ ਬਚਾਓ। ਭਈਏ ਭਜਾਓ। ਪੰਜਾਬ ਬਚਾਓ। ਭਈਏ ਭਜਾਓ। ਪੰਜਾਬ ਬਚਾਓ। ਬਸ ਫਾਂਸੀ ਦਿੱਤੀ ਜਾਵੇ।
ਦੋਸ਼ੀਆਂ ਨੂੰ ਫਾਹੇ ਲਾਓ। ਫਾਹੇ ਲਾਓ, ਫਾਹੇ ਲਾਓ। ਦੋਸ਼ੀ ਨੂੰ ਫਾਹੇ ਲਾਓ। ਫਾਹੇ ਲਾਓ, ਫਾਹੇ ਲਾਓ। ਦੋਸ਼ੀ ਨੂੰ ਫਾਹੇ ਲਾਓ। ਫਾਹੇ ਲਾਓ, ਫਾਹੇ ਲਾਓ।
ਭਜਾਓ। ਪੰਜਾਬ ਬਚਾਓ। ਦੋਸ਼ੀਆਂ ਨੂੰ
ਫਾਂਸੀ ਦਿਓ। ਦੋਸ਼ੀਆਂ ਨੂੰ ਫਾਂਸੀ ਦਿਓ। ਦੋਸ਼ੀਆਂ ਨੂੰ ਫਾਂਸੀ ਦਿਓ। ਭਈਏ ਭਜਾਓ। ਪੰਜਾਬ ਬਚਾਓ। ਭਈਏ ਭਜਾਓ। ਪੰਜਾਬ ਬਚਾਓ। ਭਈਏ ਭਜਾਓ। ਗੁੰਡਾਗਰਦੀ ਬੰਦ ਕਰੋ। ਬੰਦ ਕਰੋ, ਬੰਦ ਕਰੋ। ਭਈਆਂ ਦੀ ਗੁੰਡਾਗਰਦੀ ਬੰਦ ਕਰੋ। ਬੰਦ ਕਰੋ, ਬੰਦ ਕਰੋ।
ਭਈਏ ਭਜਾਓ! ਪੰਜਾਬ ਬਚਾਓ! ਭਈਏ ਭਜਾਓ! ਪੰਜਾਬ ਬਚਾਓ! ਵਾਈਟ ਲੈ ਲਓ। ਭਈਏ ਬਚਾਓ! ਭਈਏ ਭਜਾਓ! ਪੰਜਾਬ ਬਚਾਓ! ਪੰਜਾਬ ਦੀ ਗੁੰਡਾਗਰਦੀ ਬੰਦ ਕਰੋ! ਬੰਦ ਕਰੋ, ਬੰਦ ਕਰੋ! ਪੰਜਾਬ ਦੀ ਗੁੰਡਾਗਰਦੀ ਬੰਦ ਕਰੋ! ਬੰਦ ਕਰੋ, ਬੰਦ ਕਰੋ! ਹਰਵੀਰ ਦੇ ਕਾਤਲਾਂ ਨੂੰ ਫਾਹੇ ਲਾਓ! ਫਾਹੇ ਲਾਓ, ਫਾਹੇ ਲਾਓ! ਹਰਵੀਰ ਦੇ ਕਾਤਲਾਂ ਨੂੰ ਫਾਹੇ ਲਾਓ! ਫਾਹੇ ਲਾਓ, ਫਾਹੇ ਲਾਓ!
ਅੱਜ ਹਰਿਆਣਾ, ਮੈਂ ਦੱਸ
ਬੋਲੀ ਚਲੋ, ਕੋਈ ਨਹੀਂ, ਬੋਲਣ ਦਿਓ, ਬੋਲੋ।
ਅੱਜ ਜਿਹੜੇ ਵੀ ਆਪਣੇ ਸਾਰੇ ਭੈਣ ਭਰਾ ਇਸ ਮੌਕੇ ਤੇ ਮੌਜੂਦ ਆ, ਸਾਰਿਆਂ ਨੂੰ ਪਤਾ ਇੱਕ 5 ਸਾਲਾ ਬੱਚਾ ਹਰਵੀਰ, ਜਿਹਦੇ ਨਾਲ ਇੱਕ ਭਈਏ ਵੱਲੋਂ ਬਹੁਤ ਹੀ ਘਿਨੌਣੀ ਹਰਕਤ ਕੀਤੀ ਗਈ ਆ, ਜਿਹਦਾ ਰੇਪ ਕੀਤਾ ਗਿਆ 5 ਸਾਲਾ ਬੱਚੇ ਦੇ ਗੁਪਤ ਅੰਗ ਵਿੱਚ, ਜਿਹੜੀ ਸ਼ਬਦਾਵਲੀ ਨਹੀਂ ਵਰਤਣੀ ਚਾਹੀਦੀ, ਉਹਦੇ ਡੰਡਾ ਘਸਾਇਆ ਗਿਆ, ਉਹਦੇ ਡੰਡਾ ਪਾਇਆ ਗਿਆ, ਉਹਦੀ ਪੈਂਟ ਨਾਲ ਉਹਦਾ ਗਲਾ ਘੁੱਟ ਕੇ ਉਹਨੂੰ ਮੌਤ ਦੇ ਘਾਟ ਉਤਾਰਿਆ ਗਿਆ। ਤੇ ਹੁਣ ਤੱਕ ਵੀ ਉਹ ਬੰਦਾ ਜੇਲ੍ਹ ਦੇ ਵਿੱਚ ਆ, ਉਹਨੂੰ ਫਾਂਸੀ ਦੀ ਸਜ਼ਾ ਨਹੀਂ ਮਿਲੀ। ਤੇ ਉਹ ਬੱਚੇ ਦੀ ਜਿਹੜੀ ਜੀਭ ਸੀਗੀ, ਉਹ ਦੰਦਾਂ ਦੇ ਵਿੱਚ ਸੀ ਜਦੋਂ ਉਹਦੀ ਪੈਂਟ ਦੇ ਨਾਲ ਉਹਦਾ ਗਲਾ ਘੁੱਟ ਕੇ ਮਾਰਿਆ ਗਿਆ ਸੀ। ਅੱਜ ਉਹਦੇ ਸਬੰਧ 'ਚ ਸਾਰੇ ਜਿੰਨੇ ਵੀ ਸਾਡੇ ਵੱਡੇ ਭਰਾ, ਸਾਡੀਆਂ ਭੈਣਾਂ, ਸਾਡੇ ਜਿੰਨੇ ਵੀ ਸਾਡੇ ਮਾਣ ਸਤਿਕਾਰਯੋਗ ਜਿੰਨੇ ਵੀ ਸਾਡੇ ਨਾਲ ਖੜੇ ਨੇ, ਉਹ ਸਾਰਿਆਂ ਨੇ ਦੁੱਖ ਜ਼ਾਹਿਰ ਕੀਤਾ। ਇੱਕ ਕੈਂਡਲ ਮਾਰਚ ਕੱਢੀ ਗਈ ਹੈ ਹਰਿਆਣਾ ਵਿਖੇ। ਇੱਥੇ ਸਾਰੇ ਭਰਾ ਭੈਣਾਂ ਮੌਜੂਦ ਨੇ, ਸਾਰਿਆਂ ਨੂੰ ਦੁੱਖ ਆ। ਉਸ ਬੱਚੇ ਨੂੰ ਇਨਸਾਫ ਮਿਲਣਾ ਚਾਹੀਦਾ, ਹਰਵੀਰ ਨੂੰ, 5 ਸਾਲਾ ਬੱਚੇ ਨੂੰ ਇਨਸਾਫ ਮਿਲਣਾ ਚਾਹੀਦਾ। ਆਪਾਂ ਇਹੀ ਗੱਲ ਕਰਦੇ ਆ ਕਿ ਇੱਕ ਪੰਜਾਬ ਦਾ ਬੱਚਾ, ਇੱਕ ਮਾਸੂਮ ਬੱਚਾ, ਜਿਹਦੀ ਨਿੱਕੀ ਜਿਹੀ ਭੈਣ, ਜਿਹਦੀ ਨਿੱਕੀ ਜਿਹੀ ਭੈਣ ਦਾ ਬਹੁਤ ਹੀ ਜ਼ਿਆਦਾ ਬੁਰਾ ਹਾਲ ਆ। ਉਹਦੀਆਂ ਆਵਾਜ਼ਾਂ ਕੰਨਾਂ 'ਚ ਗੂੰਜਦੀਆਂ ਕਿ ਮੇਰੇ ਭਰਾ ਦਾ ਕੀ ਕਸੂਰ ਸੀ, ਮੇਰੇ ਭਰਾ ਨਾਲ ਇਦਾਂ ਕਿਉਂ ਕੀਤੀ ਗਈ। ਉਹਦੀ ਮਾਂ ਦੀ ਆਵਾਜ਼, ਮੇਰੇ ਪੁੱਤ ਦਾ ਕੀ ਕਸੂਰ ਸੀ, ਮੇਰੇ ਪੁੱਤ ਨਾਲ ਇਦਾਂ ਕਿਉਂ ਕੀਤੀ ਗਈ। ਉਹਦੇ ਪਿਓ ਨਾਲ ਅੱਜ ਮੇਰੀ ਗੱਲ ਹੋਈ, ਕਹਿੰਦਾ ਮੈਂ ਹੁਸ਼ਿਆਰਪੁਰ ਨਹੀਂ ਆਊਂਗਾ, ਮੈਂ ਡਰ ਗਿਆ, ਮੇਰੀ ਕੁੜੀ ਡਰ ਗਈ, ਮੇਰੀ ਜਨਾਨੀ ਡਰ ਗਈ, ਮੈਂ ਹੁਸ਼ਿਆਰਪੁਰ ਨਹੀਂ ਆਊਂਗਾ, ਮੇਰਾ ਬੱਚਾ ਲੈ ਲਿਆ। ਮੈਂ ਸੱਚੀ ਦੱਸਦਾ, ਇਹ ਮੌਕੇ ਤੇ ਸਾਰੇ ਭਰਾ ਰੋਏ, ਸਾਰੀਆਂ ਭੈਣਾਂ ਰੋਈਆਂ, ਸਾਰਾ ਮੀਡੀਆ ਰੋਇਆ, ਸਾਰੀ ਪੰਜਾਬ ਪੁਲਿਸ ਰੋਈ, ਪਰ ਮੰਗ ਇੱਕੋ ਹੀ ਆ ਕਿ ਇਨਸਾਫ ਦਿੱਤਾ ਜਾਵੇ। ਅੱਜ ਉਹਨਾਂ ਦੇ ਬੱਚੇ ਨਾਲ ਹੋਇਆ, ਅੱਗੇ ਹੁੰਦਾ ਸੀ ਕੁੜੀਆਂ ਬਚਾਓ, ਅੱਜ ਕੁੜੀਆਂ ਦੇ ਨਾਲ ਨਾਲ ਮੁੰਡੇ ਵੀ ਬਚਾਓ, ਕਿਉਂਕਿ ਪੰਜਾਬ ਸੇਫ ਨਹੀਂ ਆ। ਜੇ ਇਦਾਂ ਦੇ ਮਾੜੇ ਅਨਸਰ ਜਿਹੜੇ ਇੱਕ ਬੱਚਿਆਂ ਨੂੰ, 5 ਸਾਲਾ ਬੱਚਿਆਂ ਨੂੰ ਨਹੀਂ ਬਖਸ਼ਦੇ, ਉਹ ਕੱਲ੍ਹ ਨੂੰ ਕਿਸੇ ਨੂੰ ਕੀ ਬਖਸ਼ੂਗੇ? ਸਾਡੇ ਸਾਰਿਆਂ ਦਾ ਇੱਕੋ ਹੀ ਨਾਰਾ ਆ, ਪੰਜਾਬ ਬਚਾਓ, ਭਈਏ ਭਜਾਓ! ਪੰਜਾਬ ਬਚਾਓ, ਭਈਏ ਭਜਾਓ! ਹਰਵੀਰ ਦੇ ਕਾਤਲਾਂ ਨੂੰ ਸਜ਼ਾ ਦਿਓ,
ਸਜ਼ਾ ਦਿਓ, ਸਜ਼ਾ ਦਿਓ।
ਬਾਕੀ ਆ ਭਾਜੀ, ਤੁਸੀਂ ਦੱਸੋ।
ਪਹਿਲਾਂ ਤਾਂ ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ, ਜਿੰਨੇ ਭਰਾ ਇੱਥੇ ਪਹੁੰਚੇ ਆ।
ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ ਆਪਣੇ ਸ਼ੇਰੇ ਪੰਜਾਬ ਨੌਜਵਾਨ ਕਿਸਾਨ ਮਜ਼ਦੂਰ ਮੋਰਚਾ ਨਛੱਤਰ ਬਾਈ ਹੁਣੀ, ਉਹ ਇੱਥੇ ਨਹੀਂ ਪਹੁੰਚ ਸਕੇ। ਉਹਨਾਂ ਨੂੰ ਆਪਾਂ ਫੋਨ ਕੀਤਾ ਸੀ, ਬਾਈ ਹੁਣੀ ਨਹੀਂ ਪਹੁੰਚ ਸਕੇ, ਉਹ ਉੱਧਰ ਸੇਵਾ ਤੇ ਆ, ਉੱਧਰ ਹੜ੍ਹ ਪੀੜਤਾ ਆ। ਤੇ ਬਾਕੀ ਆਪਣੇ ਜਿੰਨੇ ਭਰਾ ਇੱਥੇ ਜਿਨ੍ਹਾਂ ਨੂੰ ਆਪਾਂ ਕਿਹਾ ਸਾਰੇ ਪਹੁੰਚੇ ਆ, ਸਾਰੀਆਂ ਯੂਨੀਅਨਾਂ ਪਹੁੰਚੀਆਂ ਆ, ਜਥੇਬੰਦੀਆਂ ਪਹੁੰਚੀਆਂ, ਸਾਰਿਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਇਹਨਾਂ ਦਾ। ਬਾਕੀ ਜੋ ਆਪਾਂ ਗੱਲ ਕਰਦੇ, ਬਾਈ ਉਹਨਾਂ ਨੇ ਗੱਲ ਕੀਤੀ ਹੁਸ਼ਿਆਰਪੁਰ ਹਰਵੀਰ ਸਿੰਘ, ਜੋ ਕਿ ਹੁਸ਼ਿਆਰਪੁਰ ਦਾ ਰਹਿਣ ਵਾਲਾ ਸੀ, ਉਹਦੇ ਨਾਲ ਬਹੁਤ ਗਲਤ ਕੰਮ ਹੋਇਆ। ਆਪਾਂ ਉਹਨੂੰ ਕਹਿਣਾ ਚਾਹੁੰਦੇ ਆ ਕਿ ਉਹ ਮੁੰਡੇ ਦਾ, ਆਪਾਂ ਉਹਦੀ ਭੈਣ ਦੇ ਬਾਰ-ਬਾਰ ਅਸੀਂ ਕੰਨਾਂ ਦੇ ਵਿੱਚ ਵਾਕਈ ਆਵਾਜ਼ਾਂ ਆਉਂਦੀਆਂ ਕਿ ਉਹਦੀ ਭੈਣ ਵਾਰ-ਵਾਰ ਕਹਿੰਦੀ ਆ, ਇਹ ਭੈਣ ਉਹਦੀ ਵਾਰ-ਵਾਰ ਕਹਿ ਰਹੀ ਆ ਕਿ ਮੇਰੇ ਭਰਾ ਦਾ ਕਸੂਰ ਕੀ ਸੀ, ਮੇਰੇ ਭਰਾ ਦਾ ਕਸੂਰ ਕੀ ਸੀ। ਇਹ ਵਾਕਿਆ ਹੀ ਸਹੀ ਗੱਲ ਹੈ। ਮੀਡੀਆ ਰੋਈ ਉੱਥੇ ਮੌਕੇ ਤੇ, SHO ਸਾਹਿਬ, DSP ਸਾਹਿਬ ਸਾਰੇ ਆਏ, ਸਾਰੇ ਅੱਖਾਂ 'ਚੋਂ ਪਾਣੀ ਆਇਆ, ਸਾਰੇ ਬਹੁਤ ਦੁੱਖ ਮਨਾਇਆ ਸਾਰਿਆਂ ਨੇ। ਬਾਕੀ ਜਿੰਨੇ ਵੀ ਮੇਰੇ ਭਰਾ ਆ, ਆਪਾਂ ਇੱਕ ਬੇਨਤੀ ਕਰਦੇ ਆ ਇਕੱਠੇ ਹੋ ਕੇ ਸਾਰੀ ਯੂਨੀਅਨ, ਸਾਰੀ ਜਥੇਬੰਦੀਆਂ ਨੂੰ, ਭਈਆਂ ਨੂੰ ਰਲ ਮਿਲ ਕੇ ਅਸੀਂ ਇੱਥੋਂ ਭਜਾਈਏ ਆਪਣਾ ਪੰਜਾਬ ਨੂੰ। ਇਹ ਸੀ ਇੱਕ ਪੰਜਾਬ ਆਪਣਾ ਸੋਨੇ ਦੀ ਚਿੜੀ ਸੀ, ਹੁਣ ਇਹ ਭਈਆਂ ਦੀ ਚਿੜੀ ਬਣ ਚੁੱਕਿਆ ਆ। ਠੀਕ ਹੈ, ਆਪਣੇ ਹੁਸ਼ਿਆਰਪੁਰ ਦੇ ਲੋ, ਫੈਕਟਰੀਆਂ ਦੇ ਲੋ, ਭਈਆਂ ਨੂੰ ਪਹਿਲ ਹੈ। ਠੀਕ ਹੈ ਜੀ, ਮੈਂ ਤੁਹਾਡੇ ਅੱਗੇ ਬੇਨਤੀ ਕਰਦਾ, ਭਈਏ ਭਜਾਓ ਤੇ ਪੰਜਾਬ ਬਚਾਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਇੱਕ ਮੈਂ ਚੀਜ਼ ਕਹਿਣਾ ਚਾਹੂੰਗਾ, ਸਾਰੇ ਜਣੇ ਕਹਿੰਦੇ ਆ ਕਿ ਇੱਕ ਭਈਏ ਨੇ ਗਲਤੀ ਕੀਤੀ, ਸਾਰੇ ਭਈਆਂ ਦਾ ਕੀ ਕਸੂਰ? ਜੇ ਕੱਲ੍ਹ ਨੂੰ ਕਿਸੇ ਭਈਏ ਦੇ ਬੱਚੇ ਨਾਲ ਏਦਾਂ ਹੋਇਆ ਹੁੰਦਾ ਤੇ ਤਾਂ ਵੀ ਪੰਜਾਬ ਏਦਾਂ ਹੀ ਸੜਕਾਂ ਤੇ ਆਣਾ ਸੀਗਾ ਜਿੱਦਾਂ ਅੱਜ ਆਇਆ। ਕਿਸੇ ਭਈਏ ਨੂੰ ਕਿਉਂ ਨਹੀਂ ਦੁੱਖ ਹੋਇਆ ਸਾਡੇ ਪੰਜਾਬ ਦਾ ਬੱਚਾ ਮਰਿਆ? ਕੋਈ ਭਈਏ ਨੇ ਨਹੀਂ ਲਾ ਕੇ ਏਦਾਂ ਕੈਂਡਲ ਮਾਰਚ ਕੱਢੀ, ਕੋਈ ਭਈਏ ਨੇ ਨਹੀਂ ਲਾ ਕੇ ਉੱਥੇ ਧਰਨਾ ਲਾਇਆ ਕਿ ਇੱਕ ਬੱਚਾ ਮਰਿਆ। ਬੱਚਾ ਭਈਏ ਦਾ ਹੋਵੇ, ਹਿੰਦੂ ਦਾ ਹੋਵੇ, ਮੁਸਲਮਾਨ ਦਾ ਹੋਵੇ, ਈਸਾਈ ਦਾ ਹੋਵੇ, ਬੱਚਾ ਬੱਚਾ ਹੁੰਦਾ। ਇਨਸਾਨੀਅਤ ਹੋਣੀ ਜਿੰਦਾ ਆ। ਜਦੋਂ ਇੱਕ ਬੰਦਾ ਗਲਤੀ ਕਰਦਾ ਤਾਂ ਸਜ਼ਾ ਸਭ ਨੂੰ ਭੁਗਤਣੀ ਚਾਹੀਦੀ ਆ। ਸਾਨੂੰ ਇੱਕੋ ਹੀ ਸਾਰਿਆਂ ਨੂੰ ਬੇਨਤੀ ਆ ਕਿ ਜੇ ਅੱਜ ਪੰਜਾਬ ਤੇ ਗੱਲ ਆਈ ਆ, ਕੋਈ ਵੀ ਨੌਜਵਾਨ ਕੋਈ ਪਿੱਛੇ ਨਾ ਹਟਿਓ। ਅੱਜ ਸਾਰੇ ਤੁਸੀਂ ਜੇ ਕੁਆਰੇ ਆ, ਕੱਲ੍ਹ ਨੂੰ ਤੁਸੀਂ ਵੀ ਵਿਆਹ ਕਰਾਣਾ, ਤੁਹਾਡੇ ਵੀ ਬੱਚੇ ਹੋਣੇ ਆ। ਕੱਲ੍ਹ ਨੂੰ ਪਤਾ ਨਹੀਂ ਕਿਹੜੇ ਬੱਚੇ ਦੀ ਵਾਰੀ ਆ ਜਾਣੀ। ਆਪਣੀ ਆਉਣ ਵਾਲੀ ਪੀੜ੍ਹੀਆਂ ਬਚਾਉਣ ਲਈ ਇਹ ਗੰਦ ਮੁਕਾਉਣਾ ਪੈਣਾ, ਇਹ ਸਾਰਾ ਗੰਦ ਸਾਨੂੰ ਰਲ ਕੇ ਮੁਕਾਉਣਾ ਪੈਣਾ, ਨਹੀਂ ਤਾਂ ਸਾਡਾ ਪੰਜਾਬ ਅੱਜ ਮੌਤ ਦੇ ਮੂੰਹ 'ਚ ਆ। ਅੱਜ ਸਾਡਾ ਪੰਜਾਬ ਸੱਪਾਂ ਦੇ ਮੂੰਹ 'ਚ ਆ, ਭਈਆਂ ਨੂੰ ਸੱਪ ਦਾ ਦਰਜਾ ਦਿੱਤਾ ਜਾਂਦਾ, ਉਹਨਾਂ ਦੇ ਮੂੰਹ 'ਚ ਆ ਪੰਜਾਬ। ਜੇ ਤੁਸੀਂ ਅੱਜ ਨਹੀਂ ਪੰਜਾਬ ਬਚਾਇਆ ਤਾਂ ਤੁਹਾਡੇ ਤੋਂ ਕਦੀ ਨਹੀਂ ਬਚਾਇਆ ਜਾਣਾ। ਮੁੜ ਕੇ ਸਿਰ ਤੇ ਹੱਥ ਮਾਰ ਕੇ ਰੋਇਓ ਨਾ। ਜੇ ਅੱਜ ਕੱਛਾਂ 'ਚ ਬਾਹਾਂ ਦੇ ਕੇ ਬਹਿ ਗਏ ਨਾ, ਤੇ ਕੱਲ੍ਹ ਨੂੰ ਤੁਹਾਡਾ ਪੰਜਾਬ ਨਹੀਂ ਬਚਾਇਆ ਜਾਣਾ, ਤੁਹਾਡੀਆਂ ਧੀਆਂ ਨਹੀਂ ਬਚਾਈਆਂ ਜਾਣੀਆਂ, ਤੁਹਾਡੇ ਬੱਚੇ ਨਹੀਂ ਬਚਾਏ ਜਾਣੇ। ਇਹ ਗੱਲ ਯਾਦ ਰੱਖਿਓ। ਬਾਕੀ ਕੋਈ ਵੀ ਭਰਾ ਬੋਲਣਾ ਚਾਹੁੰਦਾ, ਬੋਲ ਲਓ।
ਬਾਕੀ ਮੈਂ ਇੱਕ ਹੋਰ ਗੱਲ ਕਰਨਾ ਚਾਹੁੰਦਾ, ਜੋ ਕਿ ਬਿਹਾਰ ਦੀ CMO ਹੈ, ਉਹ ਲੱਗੀ ਕਹਿਣ, ਕੱਲ੍ਹ ਰੀਲ ਦੇਖੀ ਅਸੀਂ, ਮੁੰਡੇ ਨੇ ਰੀਲ ਸੈਂਡ ਕੀਤੀ, ਉਹ ਲੱਗੀ ਕਹਿਣ ਇੱਕ ਮੁੰਡਾ ਮਰ ਗਿਆ ਫਿਰ ਕੀ ਹੋਇਆ। ਆਪਾਂ ਉਹਨੂੰ ਕਹਿਣਾ ਚਾਹੁੰਦੇ ਆ ਕਿ ਤੇਰੇ ਘਰ ਵੀ ਇਹੀ ਗੱਲ ਹੋਈ ਹੁੰਦੀ ਜਾਂ ਤੇਰੇ ਘਰ ਦੇ ਟੱਬਰ ਦੇ ਵਿੱਚ ਇਹ ਗੱਲ ਹੋਈ ਹੁੰਦੀ, ਤੁਸੀਂ ਵੀ ਇਹੀ ਗੱਲ ਕਹਿਣੀ ਸੀ, ਫਿਰ ਕੀ ਹੋਇਆ ਇੱਕ ਮਰ ਗਿਆ, ਬਾਕੀ ਜੰਮਦੇ ਹੀ ਆ। ਇਹ ਬਿਹਾਰ ਦੀ CMO ਕਹਿਣ ਲੱਗੀ ਜੀ। ਬਾਕੀ ਅਸੀਂ ਸਾਰੇ ਭਰਾ ਰਲ ਕੇ ਉਹਨਾਂ ਦੇ ਟੱਬਰ ਦਾ ਸਾਥ ਦੇਣਾ। ਬਾਕੀ ਜਿੱਥੇ ਵੀ ਹੋਰ ਵੀ ਕਿਸੇ ਭੈਣ ਭਰਾ ਨੂੰ ਕਿਸੇ ਦੀ ਵੀ ਲੋੜ ਹੈ, ਆਪਣੀ ਯੂਨੀਅਨ ਨਾਲ ਖੜ੍ਹੀ ਹੈ ਉਹਨਾਂ ਦੇ, ਸ਼ੇਰੇ ਪੰਜਾਬ ਨੌਜਵਾਨ ਕਿਸਾਨ ਮਜ਼ਦੂਰ ਮੋਰਚਾ ਨਾਲ ਖੜ੍ਹਾ ਉਹਨਾਂ ਦੇ, ਜਿੱਥੇ ਵੀ ਕਿਸੇ ਵੀ ਤਰ੍ਹਾਂ ਦੀ ਲੋੜ ਹੈ ਮੇਰਾ ਭਰਾ। ਸਤਿ ਸ੍ਰੀ ਅਕਾਲ।
ਜੈ ਸ਼ੰਕਰ। ਜਿੱਦਾਂ ਮੇਰੇ ਵੱਡੇ ਭਰਾਵਾਂ ਨੇ ਸਾਰਿਆਂ ਨੇ ਦੱਸਿਆ ਹੀ ਹੈ ਕਿ ਸਾਡੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਇੱਕ 4 ਸਾਲ ਦੇ ਬੱਚੇ ਨਾਲ ਬਹੁਤ ਹੀ ਮਾੜਾ ਕੰਮ ਹੋਇਆ। ਅਸੀਂ ਸਰਕਾਰ ਅੱਗੇ ਇੱਕੋ ਅਪੀਲ ਕਰਨਾ ਚਾਹੁੰਦੇ ਹਾਂ, ਜਿੰਨੇ ਵੀ ਇੱਥੇ ਸਾਡੇ ਭਈਏ ਰਹਿੰਦੇ ਆ, ਉਹਨਾਂ ਦੀ NOC ਵਗੈਰਾ ਚੈੱਕ ਕੀਤੀ ਜਾਵੇ, ਤਾਂ ਜੋ ਗਾਂਹ ਤੋਂ ਇੱਦਾਂ ਸਾਡੇ ਪੰਜਾਬ ਦੇ ਵਿੱਚ ਜਾਂ ਸਾਡੇ ਹੁਸ਼ਿਆਰਪੁਰ ਜ਼ਿਲ੍ਹੇ ਵਿੱਚ ਜਾਂ ਹੋਰ ਵੀ ਸੂਬੇ ਦੇ ਵਿੱਚ ਇੱਦਾਂ ਦਾ ਕੰਮ ਕਿਤੇ ਨਾ ਹੋਵੇ। ਲੋ ਜੀ।
ਸਾਰੀਆਂ ਪੰਚਾਇਤਾਂ ਨੂੰ, ਸਭ ਤੋਂ ਪਹਿਲਾਂ ਸਾਰੀਆਂ ਪੰਚਾਇਤਾਂ ਨੂੰ, ਸਾਰੇ ਮਹੱਲਿਆਂ ਦੇ ਐਮਸੀਆਂ ਨੂੰ, ਸਾਰੇ ਐਮਐਲਏਆਂ ਨੂੰ, ਸਾਰੇ ਮੰਤਰੀਆਂ ਨੂੰ, ਹਰ ਇੱਕ ਬੰਦੇ ਨੂੰ ਬੇਨਤੀ ਆ ਕਿ ਕੋਈ ਵੀ ਪ੍ਰਵਾਸੀ ਆਂਦਾ ਕਿਸੇ ਵੀ ਤਰ੍ਹਾਂ ਦਾ, ਉਹਦੀ NOC ਦੇਖੀ ਜਾਵੇ, ਉਹਦੀ PCC ਦੇਖੀ ਜਾਵੇ, ਉਹਦਾ ਬੈਕਗਰਾਉਂਡ ਚੈੱਕ ਕੀਤਾ ਜਾਵੇ। ਆਹ ਨਾ ਹੋਵੇ ਕਿ ਉਹ ਯੂਪੀ 'ਚ ਬੰਦਾ ਮਾਰ ਕੇ ਤੇ ਇੱਥੇ ਨਵੇਂ ਬੰਦੇ ਮਾਰਨ ਦੀ ਤਿਆਰੀ ਕਰ ਲੈਣ। ਸਾਰੇ ਸਰਪੰਚਾਂ ਨੂੰ ਹੱਥ ਜੋੜ ਕੇ ਬੇਨਤੀ ਆ, ਤੁਹਾਡੇ ਸਾਥ ਦੀ ਲੋੜ ਆ। ਸਾਰੇ ਮੰਤਰੀਆਂ ਨੂੰ, ਲੀਡਰਾਂ ਨੂੰ, ਪੰਜਾਬ ਪੁਲਿਸ ਨੂੰ ਬੇਨਤੀ ਆ ਕਿ ਅੱਜ ਤੁਸੀਂ ਪੰਜਾਬ ਨਾਲ ਖੜ੍ਹ ਜਾਓ। ਪੰਜਾਬ ਪੁਲਿਸ ਦੇ ਵੀ ਬੱਚੇ ਆ, ਮੰਤਰੀਆਂ ਦੇ ਵੀ ਬੱਚੇ ਆ, ਐਮਸੀਆਂ ਦੇ ਵੀ ਬੱਚੇ ਆ ਤੇ ਸਰਪੰਚਾਂ ਦੇ ਵੀ ਬੱਚੇ ਆ। ਜੇ ਅੱਜ ਕਿਸੇ ਦੇ ਬੱਚੇ ਤੇ ਇਦਾਂ ਦੀ ਆਂਚ ਆਈ ਆ, ਕਿਸੇ ਦਾ ਬੱਚਾ ਇੰਨੀ ਮਾੜੀ ਮੌਤ ਮਾਰਿਆ ਉਸ ਬੰਦੇ ਨੇ, ਤਰਸ ਨਹੀਂ ਖਾਧਾ ਉਹਨੇ, ਤਰਸ ਤੱਕ ਨਹੀਂ ਖਾਧਾ ਉਸ ਬੱਚੇ ਤੇ। ਪੁਲਿਸ ਨੇ ਜਾ ਕੇ ਜਿਹੜਾ ਉਹ ਡੰਡਾ ਸੀ, ਪੁਲਿਸ ਨੇ ਜਾ ਕੇ ਕੱਢਿਆ। ਉਹ ਦੁੱਖਦਾਇਕ ਜਿਹੜੀ ਤਸਵੀਰ ਆ, ਕੋਈ ਦੇਖ ਨਹੀਂ ਸਕਦਾ ਤੇ ਉਹ ਸ਼ੇਅਰ ਕਰਨੀ ਵੀ ਬੰਦ ਕਰੋ, ਕਿਉਂਕਿ ਇੱਕ ਮਾਂ ਜਦੋਂ ਲੋਕੀ ਦਿਖਾਉਂਦੇ ਆ ਨਾ ਉਹ ਤਸਵੀਰ, ਤੇ ਹਰ ਵਾਰੀ ਜਿੰਨੀ ਵਾਰ ਉਸ ਤਸਵੀਰ ਨੂੰ ਦੇਖਦੇ ਆ, 100 ਵਾਰੀ ਰੋਣਾ ਨਿਕਲਦਾ। ਮੈਂ ਸੱਚੀ ਕਹਿੰਦਾ ਬਈ, ਅੱਜ ਪੰਜਾਬ ਰੋਂਦਾ ਕਿਉਂਕਿ ਉਹ ਮਾਂ ਦਾ ਪੁੱਤ ਗਿਆ, ਇੱਕ ਭੈਣ ਦਾ ਭਰਾ ਗਿਆ। ਜਿਹਦੀ ਮਾਂ ਦਾ ਪੁੱਤ ਗਿਆ, ਅਸੀਂ ਅੱਜ 20 ਦਿਨ, 50 ਦਿਨ ਇਕੱਠ ਕਰ ਲਾਂਗੇ, ਪਰ ਜਿਹਦੀ ਮਾਂ ਦਾ ਪੁੱਤ ਗਿਆ, ਉਹ ਮਾਂ ਕਹਿੰਦੀ ਮੈਂ ਸ਼ਹਿਰ ਨਹੀਂ ਵੜਨਾ ਕਿਉਂਕਿ ਮੇਰਾ ਪੁੱਤ ਮਾਰਤਾ, ਮੇਰੀ ਧੀ ਨਾ ਮਾਰ ਦੇਣ। ਸੱਚੀ ਪੰਜਾਬ ਰੋਂਦਾ। ਅੱਜ ਪੰਜਾਬ ਨੂੰ ਪੰਜਾਬ ਦੀ ਲੋੜ ਆ। ਕੱਲ੍ਹ ਨੂੰ ਪੰਜਾਬ ਖਿੱਲਰ ਗਿਆ, ਕਿਸੇ ਨੇ ਨਾਲ ਨਹੀਂ ਖੜਨਾ। ਜੇ ਅੱਜ ਪੰਜਾਬ ਪੈਰਾਂ 'ਚ ਨਾ ਰੁਲੇ, ਪੰਜਾਬ ਇੱਕ ਦੂਜੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ, ਪਤਾ ਲੱਗੇ ਹਰ ਇੱਕ ਬੰਦੇ ਨੂੰ ਕਿ ਅਸੀਂ ਸਾਰੇ ਭਰਾ ਆ, ਅਸੀਂ ਸਾਰੇ। ਪੰਜਾਬ ਤਾਂ ਤਕੜਾ ਹੋਊਗਾ ਜੇ ਅੱਜ ਆਹ ਸਾਰਾ ਯੂਥ ਖੜਾ ਨਾ। ਸਾਨੂੰ ਇਹ ਯੂਥ ਨੂੰ 1000 ਗੁਣਾ ਜ਼ਿਆਦਾ ਸਟਰੋਂਗ ਕਰਨਾ ਪਊਗਾ, ਆਪਣੇ ਨਾਲ ਖੜਾਉਣਾ ਪਊਗਾ। ਜਿੱਥੇ ਤੁਹਾਨੂੰ ਸਾਡੇ ਭਰਾਵਾਂ ਦੀ ਲੋੜ ਆ, ਆਪਾਂ ਤੁਹਾਡੇ ਨਾਲ ਖੜੇ ਆ। ਆਪਾਂ ਮਰਦੇ ਮਰ ਜਾਂਗੇ, ਆਪਾਂ ਕਦੀ ਪਿੱਛੇ ਨਹੀਂ ਹਟਦੇ। ਨਾ ਇੱਥੇ ਪਾਰਟੀਬਾਜ਼ੀ, ਨਾ ਮੈਂ ਕਿਸੇ ਪਾਰਟੀ ਨੂੰ ਬਿਲੋਂਗ ਕਰਦਾ, ਨਾ ਮੈਂ ਕਿਸੇ ਚੀਜ਼ ਨੂੰ ਬਿਲੋਂਗ ਕਰਦਾ। ਮੈਂ ਇਨਸਾਨੀਅਤ ਨੂੰ ਬਿਲੋਂਗ ਕਰਦਾ, ਇੱਕ ਪੰਜਾਬ ਤੋਂ ਬਿਲੋਂਗ ਕਰਦਾ, ਇੱਕ ਪੰਜਾਬੀ ਨੂੰ ਬਿਲੋਂਗ ਕਰਦਾ। ਤੇ ਪੰਜਾਬ ਇੱਕ ਪੰਜਾ ਆ, ਪੰਜਾ ਇਕੱਠਾ ਮੁੱਠੀ ਬੰਦ ਆ। ਆਹ ਪੰਜਾਬ ਆ ਹੱਥ 'ਚ, ਪੰਜਾਬੀ ਇਕੱਠੇ ਰਹਿਣੇ ਚਾਹੀਦੇ ਆ। ਆਪਾਂ ਸਾਰੇ ਨਾਲ ਆ ਨਾ, ਤੇ ਉਸ ਬੱਚੇ ਨੂੰ ਇਨਸਾਫ ਮਿਲੂਗਾ। ਆਪਾਂ ਸਾਰੇ ਨਾਲ ਚਾਹੀਦੇ ਆ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।